ਰਾਜਵੀਰ ਜਵੰਦਾ ਦਾ ਦੇਹ ਸੰਸਕਾਰ ਹੋ ਗਿਆ। ਹੱਥੀਂ ਮਾਂ ਨੇ, ਬੱਚਿਆਂ ਨੇ, ਪਤਨੀ ਨੇ ਉਸ ਨੂੰ ਪੰਜਾਂ ਤੱਤਾਂ ਦੇ ਵਿੱਚ ਵਿਲੀਨ ਕੀਤਾ। ਸਭ ਕੁਝ ਹੋਣ ਦੇ ਬਾਵਜੂਦ ਜਿਵੇਂ ਆਮ ਆਪਾਂ ਸੋਚਦੇ ਹਾਂ ਕਿ ਬੰਦਾ ਭਾਵੇਂ ਦੁਨੀਆ ਤੋਂ ਜਿਹੜਾ ਰੁਖਸਤ ਹੋ ਜਾਂਦਾ, ਪਰ ਜਿਹੜੀ ਉਹਦੀ ਆਤਮਾ ਉਹ ਸਭ ਕੁਝ ਹੁੰਦਾ ਵੇਖਦੀ ਆ, ਭਾਵੇਂ ਸਰੀਰਕ ਤੌਰ ਤੇ ਉਹ ਵਿੱਚ ਮੌਜੂਦ ਨਹੀਂ ਹੁੰਦਾ। ਰਾਜਵੀਰ ਜਵੰਦੇ ਨੂੰ ਚਾਹਣ ਵਾਲੇ ਲੱਖਾਂ ਲੋਕ ਉਸਦੇ ਪਿੰਡ ਪੌਣਾ ਵਿੱਚ ਉਸ ਨੂੰ ਸ਼ਰਧਾਂਜਲੀ ਦੇਣ ਪਹੁੰਚੇ, ਜਿਹੜੇ ਉਸਨੇ ਦੋਸਤ ਮਿੱਤਰ ਕਮਾਏ ਸੀ। ਬਹੁਤ ਸਾਰੇ ਲੋਕ ਆ ਜਿਹੜੇ ਪੈਸਾ ਕਮਾ ਲੈਂਦੇ ਆ, ਪਰ ਦੋਸਤ ਮਿੱਤਰ ਉਹ ਨਹੀਂ ਕਮਾਉਂਦੇ, ਕਿਉਂਕਿ ਪਦਾਰਥਵਾਦੀ ਯੁੱਗ ਆ ਤੇ ਇੱਥੇ ਪੈਸੇ ਨੂੰ ਜ਼ਿਆਦਾ ਮਹੱਤਵ ਦਿੰਦੇ ਆ ਲੋਕ। ਇਸ ਕਰਕੇ ਜਿਹੜੇ ਰਿਸ਼ਤੇ ਆ ਉਹ ਫਿੱਕੇ ਪੈ ਜਾਂਦੇ ਆ। ਪਰ ਰਾਜਵੀਰ ਜਵੰਦੇ ਨੇ ਜਿੱਥੇ ਦੌਲਤ ਤੇ ਸ਼ੋਹਰਤ ਕਮਾਈ, ਪਰ ਉਸਦੇ ਜਿਹੜੀ ਦੌਲਤ ਤੇ ਸ਼ੋਹਰਤ ਆ ਕਦੇ ਸਿਰ ਤੇ ਨਹੀਂ ਚੜ੍ਹੀ। ਉਹਨੇ ਹਮੇਸ਼ਾ ਜਿਹੜੇ ਵੱਡਿਆਂ ਨੂੰ ਸਤਿਕਾਰ ਦਿੱਤਾ, ਆਪਣੇ ਜਿਹੜੇ ਸਮਕਾਲੀ ਆ ਉਹਨਾਂ ਦੇ ਨਾਲ ਰਲ ਕੇ ਚੱਲਿਆ ਤੇ ਜੂਨੀਅਰਾਂ ਨੂੰ ਹਮੇਸ਼ਾ ਚੰਗੀ ਸਿੱਖਿਆ ਦਿੱਤੀ, ਆਪਦੇ ਜਿਹੜੇ ਕਲੀਗ ਸੀ ਜੀ, ਜਿਹੜੇ ਉਹਦੇ ਕਲਾਕਾਰ ਸਾਥੀ ਸੀ। ਸੋ ਇਸੇ ਕਰਕੇ ਲੱਖਾਂ ਦੇ ਇਕੱਠ ਦੇ ਵਿੱਚ ਕੋਈ ਪੰਜਾਬੀ ਕਲਾਕਾਰ, ਪੰਜਾਬੀ ਕਲਾਕਾਰੀ ਇੰਡਸਟਰੀ ਦੇ ਨਾਲ ਜੁੜਿਆ ਹੋਇਆ ਕੋਈ ਜਿਹੜਾ ਜਿਹਦੇ ਬਾਹਲੇ ਜ਼ਿਆਦਾ ਰੁਝੇਵੇਂ ਹੋਣਗੇ ਉਹ ਭਾਵੇਂ ਰਹਿ ਗਿਆ ਹੋਵੇ, ਬਾਕੀ ਸਾਰੇ ਸਾਥੀ ਜਿਹੜੇ ਉਹਦੇ ਉੱਥੇ ਪਹੁੰਚੇ। ਭਾਵੇਂ ਉਹ ਸਾਥੀ ਪਹੁੰਚੇ ਸੀ, ਪਰ ਜਿਹੜਾ ਮਾਂ ਪਿਓ ਨੂੰ ਦੁੱਖ ਸੀ ਉਹ ਦੁੱਖ ਘਟਣ ਦਾ ਨਾਮ ਨਹੀਂ ਲੈ ਰਿਹਾ ਸੀ। ਖਾਸ ਕਰਕੇ ਜਿਹੜੀ ਮਾਂ ਨੇ ਉਸ ਨੂੰ ਜਨਮ ਦਿੱਤਾ, ਪਿਓ ਦਾ ਜਿਹੜਾ ਸਾਇਆ ਸੀ ਰਾਜਵੀਰ ਜਵੰਦੇ ਦੇ ਸਿਰ ਤੋਂ ਪਹਿਲਾਂ ਹੀ ਉੱਠ ਗਿਆ ਸੀ, ਪਰ ਜਿਹੜੀ ਮਾਂ ਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਜਿਹੜੀ ਮਮਤਾ ਨੇ ਨਿੱਕਾ ਹੁੰਦਾ ਪਾਲਿਆ, ਐਡੇ ਸੰਸਕਾਰ ਦਿੱਤੇ ਤੇ ਫੇਰ ਉਸ ਨੂੰ ਗਿਆਨ ਦਵਾਇਆ, ਯੂਨੀਵਰਸਿਟੀਆਂ ਤੱਕ ਪੜ੍ਹਨ ਲਈ ਭੇਜਿਆ। ਜਦੋਂ ਉਹਨੇ ਹੱਥੀਂ ਕੋਠੇ ਜਿੱਡਾ ਪੁੱਤ ਤੋਰਿਆ ਤੇ ਉਹ ਮਾਂ ਦਾ ਸਬਰ ਕਿੰਨਾ ਹੋਵੇਗਾ ਤੁਸੀਂ ਸਮਝ ਸਕਦੇ ਹੋ। ਆਮ ਆਪਾਂ ਇਹ ਗੱਲ ਜਾਣਦੇ ਹਾਂ ਕਿ ਜਦੋਂ ਰਾਜਵੀਰ ਜਵੰਦੇ ਦਾ ਜਾਂ ਕਿਸੇ ਵੀ ਜਵਾਨ ਪੁੱਤ ਦਾ ਸਿਵਾ ਬਲਦਾ ਤੇ ਉਹ ਕੱਲਾ ਉਸ ਸ਼ਖਸ ਦਾ ਸਿਵਾ ਨਹੀਂ ਬਲਦਾ, ਉਸ ਦੇ ਵਿੱਚ ਉਸ ਦੀ ਪਤਨੀ ਦਾ ਜਿੰਨਾ ਰਿਸ਼ਤਾ ਉਹ ਵੀ ਉਨੀ ਬਲਦੀ ਆ, ਮਾਂ ਦਾ ਜਿੰਨਾ ਰਿਸ਼ਤਾ ਉਹ ਵੀ ਬਲਦੀ ਆ, ਧੀਆਂ ਪੁੱਤ ਦਾ ਜਿੰਨਾ ਰਿਸ਼ਤਾ ਉਹ ਵੀ ਬਲਦੇ ਆ। ਸੋ ਜਿਵੇਂ ਹੀ ਦੇਹ ਸੰਸਕਾਰ ਤੋਂ ਬਾਅਦ ਜਿਹੜੇ ਉਸ ਦੀਆਂ ਅਰਥੀਆਂ ਉਹ ਕੀਰਤਪੁਰ ਸਾਹਿਬ ਜਲ ਪ੍ਰਵਾਹ ਕੀਤੀਆਂ ਗਈਆਂ, ਉਸ ਤੋਂ ਬਾਅਦ ਰਾਜਵੀਰ ਜਵੰਦਾ ਦੀ ਮਾਤਾ ਉਸ ਨੂੰ ਸੁਪਨੇ ਦੇ ਵਿੱਚ ਦਿਖਾਈ ਦਿੱਤਾ ਰਾਜਵੀਰ ਜਵੰਦਾ।
ਕਿਉਂਕਿ ਜਿਸ ਤਰੀਕੇ ਦੇ ਨਾਲ ਵਰਲਾਪ ਕਰਦੀ ਮਾਤਾ ਆਖਦੀ ਸੀ ਆਪਣੀ ਸੱਸ ਨੂੰ ਕਿ ਮਾਤਾ, ਪਹਿਲਾਂ ਤੂੰ ਆਪਣਾ ਪੁੱਤ ਤੋਰਿਆ, ਅੱਜ ਮੈਂ ਆਪਣਾ ਪੁੱਤ ਤੋਰ ਰਹੀ ਹਾਂ। ਇਹ ਗੱਲਾਂ ਇੰਨੀਆਂ ਭਾਵੁਕ ਸੀ ਕਿ ਪੱਥਰ ਤੋਂ ਪੱਥਰ ਦਿਲ ਇਨਸਾਨ ਵੀ ਸੁਣ ਕੇ ਉਹਨਾਂ ਦੀ ਵੀ ਜਿਹੜੀ ਹੰਝੂ ਆ ਜਿਹੜੇ ਉਹ ਨਹੀਂ ਰੁਕਦੇ ਸੀ ਤੇ ਜਾਨ ਨਿਕਲਦੀ ਸੀ, ਧਾਹਾਂ ਮਾਰਦੇ ਸੀ ਲੋਕ। ਜਵੰਦੇ ਦੀ ਮਾਤਾ ਉਹਨੂੰ ਸੁਪਨੇ ਦੇ ਵਿੱਚ ਆ ਕੇ, ਜਿਵੇਂ ਆਮ ਆਪਾਂ ਜਾਣਦੇ ਆ ਕਿ ਚਿੜੀਆਂ ਕਾਵਾਂ ਨੂੰ ਵੀ ਜਿਹੜੇ ਮਾਂ ਬੱਚੇ ਆ, ਬੱਚੇ ਜਿਹੜੇ ਹੁੰਦੇ ਆ ਉਹ ਪਿਆਰੇ ਹੁੰਦੇ ਆ। ਜਵੰਦੇ ਨੇ ਆਖਿਆ ਕਿ ਮਾਤਾ, ਜੋ ਪ੍ਰਮਾਤਮਾ ਨੂੰ ਮਨਜ਼ੂਰ ਸੀ ਉਹ ਹੋ ਗਿਆ, ਪਰ ਜਿਵੇਂ ਆਪਾਂ ਜਾਣਦੇ ਆ ਕਿ ਬੱਚਿਆਂ ਦੇ ਨਾਲ ਬੜਾ ਮੋਹ ਮੁਹੱਬਤ ਸੀ ਰਾਜਵੀਰ ਜਵੰਦੇ ਦਾ। ਸੋ ਇਸ ਕਰਕੇ ਰਾਜਵੀਰ ਜਵੰਦੇ ਦੀ ਜਿਹੜੀ ਬੱਚੇ ਸੀ ਜਿਹੜੇ, ਉਹਨਾਂ ਦੇ ਨਾਲ ਮੁਹੱਬਤ ਹੋਣ ਕਰਕੇ ਆਪਣੀ ਮਾਂ ਨੂੰ ਕਹਿੰਦਾ ਕਿ ਮਾਤਾ, ਮੈਂ ਹੁਣ ਭਾਵੇਂ ਇਹਨਾਂ ਦੇ ਵਿੱਚ ਨਹੀਂ, ਪਰ ਮੇਰੇ ਬੱਚਿਆਂ ਤੇ ਪਤਨੀ ਨੂੰ ਤੱਤੀ ਵਾਹ ਨਾ ਲੱਗਣ ਦਿਓ। ਜੋ ਇਹ ਗੱਲ ਰਾਜਵੀਰ ਜਵੰਦੇ ਦੀ ਮਾਤਾ ਨੇ ਰਿਸ਼ਤੇਦਾਰਾਂ ਕੋਲ ਕੀਤੀ ਕਿ ਸੁਪਨੇ ਦੇ ਵਿੱਚ ਹੁਣ ਪੁੱਤ ਤੂੰ ਆਉਣਾ, ਤੈਨੂੰ ਇੰਨਾ ਫਿਕਰ ਸੀ ਤੇ ਤੂੰ ਸਾਨੂੰ ਕੱਲਿਆਂ ਨੂੰ ਛੱਡ ਕੇ ਹੀ ਕਿਉਂ ਗਿਆ? ਪਰ ਪ੍ਰਮਾਤਮਾ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਜੋ ਪ੍ਰਮਾਤਮਾ ਨੂੰ ਮਨਜ਼ੂਰ ਹੁੰਦਾ, ਹੁੰਦਾ ਉਹੀ ਆ।